ਗੁਰੂ ਕੀ ਪਿਆਰੀ ਸਾਧ ਸੰਗਤ ਜੀ ਪਹਿਲੇ ਪਾਤਸ਼ਾਹ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਪੀਆਂ ਤੇ ਭਲੇ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਦਿਨ ਉਜਾੜ ਭਰੇ ਇਲਾਕੇ ਵਿੱਚ ਜਾ ਬੈਠੇ ਤੇ ਜਦੋਂ ਦਿਨ ਢਲਿਆ ਗੁਰੂ ਜੀ ਨੇ ਭਾਈ ਬਾਲੇ ਨੂੰ ਹੁਕਮ ਦਿੱਤਾ ਕਿ ਬਾਲੇ ਰਹਿ ਰਾਸ ਦਾ ਵੇਲਾ ਹੋ ਚੁੱਕਿਆ ਹੈ ਰਹਿ ਰਾਸ ਪੜ ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਪਾਈ ਵਾਲੇ ਨੇ ਰਹਿਰਾ ਸਾਹਿਬ ਪੜਨੇ ਸ਼ੁਰੂ ਕਰ ਦਿੱਤੀ ਜਦੋਂ ਪਾਈ ਵਾਲਾ ਜੀ ਨੇ ਰਹਿਰਾ ਸਾਹਿਬ ਦਾ ਪਾਠ ਉੱਚੀ ਉੱਚੀ ਪੜਿਆ ਤਾਂ ਉਥੇ ਨਜ਼ਦੀਕ ਦੀ ਝੁੱਗੀ ਵਿੱਚੋਂ ਇੱਕ ਸੁੰਦਰ ਕੰਨਿਆ ਨਿਕਲੀ ਤੇ ਆਣ ਕੇ ਗੁਰੂ ਜੀ ਦੇ ਸਾਹਮਣੇ ਬੈਠ ਗਈ ਤੇ ਆਖਣ ਲੱਗੀ ਕਿ ਆਪ ਜੀ ਕੌਣ ਹੋ ਤੇ ਇਸ ਉਜਾੜ ਵਿੱਚ ਕੀ ਕਰਨਾ ਇਹੋ ਦਾ ਗੁਰੂ ਜੀ ਫਰਮਾਏ ਕਿ ਅਸੀਂ ਅਪੀਤ ਫਕੀਰ ਹਾਂ ਤੇ ਅੱਜ ਦੀ ਰਾਤ गुजार ਕੇ ਅਸੀਂ ਇੱਥੋਂ ਚਲੇ ਜਾਵਾਂਗੇ ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਹ ਕੰਨਿਆ ਆਪਣੀ ਝੁੱਗੀ ਵਿੱਚ ਚਲੀ ਗਈ ਤੇ ਅੰਦਰੋਂ ਇੱਕ ਮਾਸ ਦਾ ਕਤਲਾ ਲੈ ਕੇ ਆਈ ਤੇ ਉਸ ਨੂੰ ਤੱਕੜੀ ਵਿੱਚ ਰੱਖ ਕੇ ਤੋਲਿਆ ਤਾਂ ਉਹ ਮਾਸ ਦੋ ਸਿਰ ਦਾ ਹੋਇਆ ਤਾਂ ਫਿਰ ਉਸ ਕੰਨਿਆ ਨੇ ਮਾਸ ਦਾ ਇੱਕ ਸਿਰ ਆਪਣੇ मांस ਰੱਖ ਲਿਆ ਤੇ ਦੂਸਰਾ ਸੇਰ ਭਾਈ ਬਾਲੇ ਨੂੰ ਦੇਣ ਲੱਗੀ ਸੁੰਦਰ ਕੰਨਿਆ ਦੇ ਹੱਥਾਂ ਵਿੱਚ మాਸ ਦੇ ਕੇ ਭਾਈ ਬਾਲਾ ਹੈਰਾਨ ਹੋ ਗਿਆ ਤੇ ਉਸ ਕੰਨਿਆ ਤੋਂ ਪੁੱਛਣ ਲੱਗਾ ਕਿ ਇਸ ਉਜਾੜ ਵਿੱਚ ਅਸੀਂ ਨਾ ਤਾਂ ਕੋਈ ਜੀਵ ਦੇਖਿਆ ਹੈ ਤੇ ਨਾ ਹੀ ਕੋਈ ਜਾਨਵਰ ਦੇਖਿਆ ਹੈ ਫਿਰ ਇਹ ਇੰਨਾ ਸਾਰਾ మాਸ ਨੂੰ ਕਿੱਥੋਂ ਲੈ ਕੇ ਆਈ ਹੈ ਤਾਂ ਭਾਈ ਬਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਕੰਨਿਆ ਬੋਲੀ ਕਿ ਚੱਲੋ ਮੇਰੇ ਨਾਲ ਝੁੱਗੀ ਦੇ ਅੰਦਰ ਚੱਲੋ ਤੇ ਆਪ ਹੀ ਦੇਖ ਲਵੋ ਭਾਈ ਬਾਲਾ ਜੀ ਉਸ ਕੰਨਿਆ ਦੇ ਪਿੱਛੇ-ਪਿੱਛੇ ਝੁੱਗੀ ਦੇ ਅੰਦਰ ਚਲਾ ਗਿਆ ਤਾਂ ਕੀ ਦੇਖਦਾ ਹੈ ਕਿ ਝੁੱਗੀ ਦੇ ਅੰਦਰ ਇੱਕ ਮੁਰਦਾ ਉੱਠਾ ਲਟਕਾਇਆ ਹੋਇਆ ਸੀ ਤਾਂ ਕੰਨਿਆ ਬੋਲੀ ਕਿ ਮੈਂ ਇਸ ਮੁਰਦੇ ਦਾ ਮਾਸ ਖਾਂਦੀ ਹਾਂ ਮੁਰਦੇ ਨੂੰ ਦੇਖ ਕੇ ਪਾਈ ਬਾਲਾ ਵਾਹਿਗੁਰੂ ਵਾਹਿਗੁਰੂ ਕਰਦਾ ਝੁੱਗੀ ਤੋਂ ਬਾਹਰ ਆ ਗਿਆ ਤੇ ਸਿੱਧਾ ਗੁਰੂ ਨਾਨਕ ਦੇਵ ਜੀ ਪਾਸ ਚਲਾ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ ਝੁੱਗੀ ਅੰਦਰ ਇੱਕ ੰਨਿਆ ਮਨੁੱਖ ਦਾ ਮਾਸ ਖਾਂਦੀ ਹੈ ਤਾਂ ਗੁਰੂ ਜੀ ਨੇ ਪਾਈ ਬਾਲੇ ਨੂੰ ਕਿਹਾ ਜਾ ਤੂੰ ਇਸ ਲੜਕੀ ਨੂੰ ਪੁੱਛ ਕਿ ਤੂੰ ਮਨੁੱਖ ਦਾ ਮਾਸ ਕਿਉਂ ਖਾਂਦੀ ਹੈ ਕੀ ਤੈਨੂੰ ਹੋਰ ਕੁਝ ਖਾਨ ਨੂੰ ਨਹੀਂ ਲੱਭਦਾ ਤਾਂ ਭਾਈ ਬਾਲਾ ਦੁਆਰਾ ਤੋਂ ਉਸ ਲੜਕੀ ਦੀ ਝੁੱਗੀ ਵਿੱਚ ਗਿਆ ਤੇ ਪੁੱਛਣ ਲੱਗਾ ਕਿ ਤੂੰ ਇਹ ਪਾਪ ਦਾ ਕਰਮ ਨਹੀਂ ਕਰਦੀ ਹੈ ਤਾਂ ਕੰਨਿਆ ਬੋਲੀ ਕਿ ਤੂੰ ਮੇਰਾ ਪਰਦਾ ਜ਼ਾਹਰ ਕਿਉਂ ਕਰਦਾ ਹੈ ਤੈਨੂੰ ਇਸ ਨਾਲ ਕੀ ਮਿਲੇਗਾ ਤਾਂ ਭਾਈ ਵਾਲੇ ਨੇ ਕਿਹਾ ਕਿ ਅਸੀਂ ਸੰਤ ਹੁੰਦੇ ਹਾਂ ਤੇ ਸੰਤਾਂ ਦੇ ਪਾਸੋਂ ਪਰਦਾ ਨਹੀਂ ਲੁਕੋਈਦਾ ਤਾਂ ਕੰਨਿਆ ਬੋਲੀ ਇਹ ਜਿਹੜਾ ਮੁਰਦਾ ਹੈ ਇਹ ਮੇਰਾ ਪਿਤਾ ਹੈ ਜਦੋਂ ਮੈਂ ਇਸ ਦੇ ਘਰ ਜਨਮ ਲਿਆ ਸੀ ਤਾਂ ਇਹ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ ਮੈਨੂੰ ਬਹੁਤ ਚੰਗੇ ਚੰਗੇ ਖਾਣੇ ਤੇ ਚੰਗੇ ਚੰਗੇ ਵਸਤਰ ਪਹਿਨਣ ਨੂੰ ਦਿੰਦਾ ਸੀ ਫਿਰ ਜਦੋਂ ਮੈਂ 16 ਸਾਲ ਦੀ ਹੋਈ ਤਾਂ ਇਸ ਨੇ ਦੇਖਿਆ ਕਿ ਹੁਣ ਮੈਂ ਸੁੰਦਰ ਸਰੂਪ ਹੋ ਚੁੱਕੀ ਹਾਂ ਤੇ ਇਸ ਨੇ ਮੈਨੂੰ ਇੱਕ ਖਤਰੇਟੇ ਨੂੰ ਵੇਚ ਦਿੱਤਾ ਸੰਤ ਜੀ ਹੁਣ ਤੁਸੀਂ ਦੱਸੋ ਕਿ ਰਾਖਸ਼ਸ ਮੈਂ ਹੋਈ ਜਾਂ ਫਿਰ ਇਹ ਹੋਇਆ ਜਿਸ ਨੇ ਮੇਰਾ ਜਿਉਂਦਿਆਂ ਦਾ ਹੀ మాਸ ਵੇਚ ਖਾਦਾ ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਹੀ ਇਸ ਦੇ ਸਵਾਸ ਪੂਰੇ ਹੋ ਗਏ ਤੇ ਧਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ ਇਸ ਦੁਸ਼ਟ ਨੂੰ ਲੈ ਕੇ ਆਓ ਤਾਂ ਜਮਦੂਤ ਇਸ ਨੂੰ ਧਰਮਰਾਜ ਦੇ ਪਾਸ ਤਾਂ ਲੈ ਗਏ ਤਾਂ ਧਰਮਰਾਜ ਨੇ ਕਿਹਾ ਕਿ ਇਸ ਪਾਪੀ ਨੂੰ ਮੇਰੇ ਮੱਥੇ ਨਾ ਲਾਓ ਬਲਕਿ ਜਲਦੀ ਤੋਂ ਜਲਦੀ ਇਸ ਨੂੰ ਨਰਕ ਵਿੱਚ ਪਾ ਦੇਵੋ ਤਾਂ ਜਮਦੂਤਾਂ ਨੇ ਇਸ ਨੂੰ ਨਰਕਾਂ ਵਿੱਚ ਛੁੱਟ ਦਿੱਤਾ ਜਿਸ ਖਤਰੇਟੇ ਨਾਲ ਮੇਰਾ ਸੰਜੋਗ ਹੋਇਆ ਸੀ ਤਾਂ ਸਤਗੁਰ ਦੀ ਕਿਰਪਾ ਦੇ ਨਾਲ ਮੈਂ ਸੱਤ ਮੁੰਡਿਆਂ ਨੂੰ ਜਨਮ ਦਿੱਤਾ ਤੇ ਅਖੀਰ ਵਿੱਚ ਮੇਰੇ ਘਰ ਇੱਕ ਕੰਨਿਆ ਨੇ ਜਨਮ ਲਿਆ ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਇਸ ਲੜਕੀ ਨੂੰ ਮਾਰ ਦੇ ਕਿਉਂਕਿ ਮੈਨੂੰ ਕੁੜੀ ਨਹੀਂ ਚਾਹੀਦੀ ਪਰ ਮੈਂ ਆਪਣੀ ਧੀ ਨੂੰ ਮਾਰਨ ਤੋਂ ਇਨਕਾਰ ਕਰ ਦਿੱਤਾ ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਜੇਕਰ ਤੂੰ ਇਸ ਲੜਕੀ ਨੂੰ ਨਾ ਮਾਰਿਆ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ ਤਾਂ ਪਤੀ ਦੀ ਇਹ ਗੱਲ ਸੁਣ ਕੇ ਮੇਰੀ ਮਤ ਮਰੀ ਗਈ ਤੇ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਖਾਤਰ ਮੈਂ ਆਪਣੀ ਨੰਮ ਜੰਮੀ ਲੜਕੀ ਨੂੰ ਮਾਰ ਦਿੱਤਾ ਹੁਣ ਸਮਾ ਪਾ ਕੇ ਜਦੋਂ ਮੇਰਾ ਵੀ ਅੰਤ ਹੋਇਆ ਤੇ ਜਮਦੂਤ ਮੈਨੂੰ ਵੀ ਧਰਮਰਾਜ ਦੇ ਪਾਸ ਲੈ ਗਏ ਤਾਂ ਧਰਮਰਾਜ ਨੇ ਮੈਨੂੰ ਕਿਹਾ ਕਿ हे ਪਾਪਨੀ ਤੂੰ ਆਪਣੇ ਸਵਾਰਥ ਲਈ ਆਪਣੀ ਕੰਨਿਆ ਨੂੰ ਮਾਰ ਦਿੱਤਾ ਜਿਸ ਦੀ ਤੈਨੂੰ ਹੁਣ ਸਜ਼ਾ ਭੁਗਤ ਨਹੀਂ ਹੋਵੇਗੀ ਤੇਰੀ ਸਜ਼ਾ ਇਹ ਹੈ ਕਿ ਤੂੰ ਮਾਤ ਲੋਕ ਵਿੱਚ ਫਿਰ ਤੋਂ ਜਾਵੇਂਗੀ ਤੇ ਇੱਕ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਪਾਪੀ ਪਿਤਾ ਦਾ ਗਰੋਚ-ਗਰੋਚ ਕੇ ਮਾਸ ਖਾਵੇਂਗੀ ਸੋ ਧਰਮ ਰਾਜ ਦੇ ਬਚਨਾਂ ਦੇ ਅਨੁਸਾਰ ਮੈਂ ਕੰਨਿਆ ਦਾ ਜਨਮ ਲਿਆ ਤੇ ਆਪਣੇ ਇਸ ਪਾਪੀ ਪਿਤਾ ਦਾ ਮਾਸ ਖਾਂਦੀ ਹਾਂ ਕੰਨਿਆ ਦੀ ਇਹ ਹੱਡ ਬੀਤੀ ਸੁਣ ਕੇ ਭਾਈ ਵਾਲੇ ਨੂੰ ਉਸ ਉੱਪਰ ਦਇਆ ਆ ਗਈ ਤੇ ਉਸ ਨੇ ਗੁਰੂ ਜੀ ਪਾਸ ਜਾ ਕੇ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ ਕਿ ਇਸ ਕੰਨਿਆ ਨੂੰ ਮੁਕਤ ਕਰੋ ਤਾਂ ਗੁਰੂ ਨਾਨਕ ਦੇਵ ਜੀ ਫਰਮਾਏ ਕਿ ਦੇਖ ਭਾਈ ਇੱਕ ਕੰਨਿਆ ਨੂੰ ਵੇਚਣਾ ਜਾਂ ਫਿਰ ਉਸ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ ਪਰ ਤੇਰਾ ਕਹਿਣਾ ਵੀ ਮੰਨਣਾ ਜ਼ਰੂਰੀ ਹੈ ਇਹ ਬਚਨ ਬੋਲਣ ਤੋਂ ਬਾਅਦ ਗੁਰੂ ਸਾਹਿਬ ਜੀ ਉੱਠ ਖਲੋਤੇ ਤੇ ਕੰਨਿਆ ਦੀ ਝੁੱਗੀ ਦੇ ਪਾਸ ਜਾ ਕੇ ਖੜੇ ਹੋ ਗਏ ਤਾਂ ਮਾਸ ਖਾਣ ਵਾਲੀ ਕੰਨਿਆ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਇਆ ਤੇ ਆਪਣਾ ਪਾਪ ਬਖਸ਼ਾਉਣ ਦੀ ਖਿਮਾ ਮੰਗੀ ਤਾਂ ਗੁਰੂ ਜੀ ਨੇ ਉਸ ਦੇ ਸਿਰ ਉੱਪਰ ਹੱਥ ਰੱਖ ਕੇ ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਬੋਲਿਆ ਤਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਸ ਕੰਨਿਆ ਦਾ ਪਾਪ ਮਾਫ ਹੋ ਗਿਆ ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਲ ਦਾ ਇੱਕ ਸੱਟਾ ਉਸ ਦੇ ਮੁਰਦੇ ਪਿਤਾ ਉੱਪਰ ਮਾਰਿਆ ਤੇ ਉਸ ਮੁਰਦੇ ਨੂੰ ਵੀ ਮੁਕਤੀ ਹਾਸਲ ਹੋ ਗਈ ਗੁਰੂ ਪਿਆਰਿਓ ਇਸ ਸਾਖੀ ਨੂੰ ਲਾਈਕ ਕਰੋ ਤੇ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਸਤਨਾਮ ਸ਼੍ਰੀ ਵਾਹਿਗੁਰੂ